ਹਾਂਜੀ ਬਾਬੇ, ਹੁਣ ਸਵੇਰ ਦੀ ਜਿਹੜੀ ਆਪਣੀ ਹੋ ਗਈ ਆ ਗੁੱਡ ਮਾਰਨਿੰਗ, ਤੇ ਬਾਬਾ ਜੀ ਕਥਾ ਕਰ ਰਹੇ ਆ। ਆਪਾਂ ਨਹਾ ਧੋ ਕੇ ਪੈ ਗਏ ਆ, ਹਾਲੇ ਆਪਾਂ ਕੱਪੜੇ ਵਗੈਰਾ ਪਾ ਰਹੇ ਆ। ਆ ਵੀਰ ਹੁਣੇ ਨਹਾ ਧੋ ਕੇ ਆਏ ਨੇ ਇਸ ਟਾਈਮ। ਤੇ ਇੱਥੇ ਆਪਣੀ ਜਿਹੜੀ ਆ ਸਵੇਰ ਹੋ ਚੁੱਕੀ ਆ, ਨਵਾਂ ਦਿਨ ਚੜ੍ਹ ਗਿਆ ਹੈ। ਤੇ ਸ਼ੁਰੂਆਤ ਕਰਦੇ ਆ ਜੀ ਆਪਾਂ ਨਵੇਂ ਵਲੋਗ ਦੇ ਵਿੱਚ ਤੁਹਾਡਾ। ਤੇ ਸ਼ੁਰੂਆਤ ਹੋ ਰਹੀ ਆ ਆਪਣੀ ਜੀ ਭਾਈ ਭਿੰਦਰਪਾਲ ਸਿੰਘ ਦੀ ਕਥਾਵਾਚਕ। ਲਓ ਜੀ ਬਾਬੇ, ਸਵੇਰ ਨੂੰ ਆਪਾਂ ਹੋ ਗਏ ਆ ਰੈਡੀ ਹੁਣ। ਤੇ ਪਹਿਲਾਂ ਚਲੋ ਬਾਬੇ ਦੀ ਕਥਾ ਲੱਗੀ ਸੀ, ਤੇ ਹੁਣ ਆਪਾਂ ਫੁੱਲ ਨਹਾ ਧੋ ਕੇ ਰੈਡੀ ਹੋ ਕੇ ਬਹਿ ਗਏ ਆ। ਤੇ ਹੁਣ ਆਪਾਂ ਪਾਉਂਦੇ ਆ ਜੀ ਚਾਲੇ ਅੱਗੇ ਵੱਲ। ਹੁਣ ਅੱਗੇ ਜਿਹੜੀ ਆਪਣੀ ਡੈਸਟੀਨੇਸ਼ਨ ਆ ਪਤਾ ਨਹੀਂ ਕਿਹੜੀ ਆ, ਕਿੱਧਰ ਨੂੰ ਆਪਾਂ ਜਾਂਦੇ ਆ। ਤੇ ਪਹਿਲਾਂ ਤੇ ਇੱਕ ਵਾਰੀ ਬਾਹਰ ਦਾ ਵਿਊ ਵੇਖੋ ਮਾੜਾ ਜਿਹਾ, ਜਾਂ ਅਲੱਗ-ਅਲੱਗ ਜਿਹੜੇ ਘਰ ਨੇ ਜਾਂ ਪੌੜੀਆਂ ਬਣੀਆਂ ਨੇ, ਤੇ ਉੱਤੇ ਹੈਗੇ ਨੇ ਪਹਾੜੀ ਇਲਾਕੇ।
ਘਰ ਨਹੀਂ, ਸਕੂਲ।
ਬਹੁਤ ਸੋਹਣਾ ਵਿਊ ਇੱਧਰ ਦਾ ਵੀ, ਲੋਕ ਆਉਂਦੇ ਆਂਦੇ ਪਏ ਆ। ਬਾਕੀ ਇਹ ਸ਼ੀਸ਼ੇ ਕਾਲੇ ਲੱਗੇ ਤਾਂ ਕਰਕੇ ਪਤਾ ਲੱਗਦਾ ਬਾਹਰੋਂ ਵੀ ਅੰਦਰ ਕਿਹੜੇ ਬੰਦੇ ਬੈਠੇ ਆ, ਪਰ ਗੱਲਬਾਤ ਐਂਡ ਆ ਜੀ। ਆਹ ਤੁਸੀਂ ਵੇਖ ਸਕਦੇ ਹੋ, ਬਹੁਤ ਸ਼ਾਨਦਾਰ ਵਿਊ ਇੱਧਰ ਦਾ।
ਧੁੱਪ ਚੜੀ ਆ।
ਵਧੀਆ ਆਪਾਂ ਥੋੜਾ ਕਮਰਾ ਥੱਲੇ ਮਿਲਿਆ, ਟੌਪ ਤੇ ਨਹੀਂ ਮਿਲਿਆ, ਪਰ ਚਲੋ ਵਧੀਆ ਮਿਲ ਗਿਆ ਆਪਾਂ ਨੂੰ ਫਿਰ। ਹਾਂਜੀ ਬਾਬੇ, ਹੁਣ ਆਪਾਂ ਜਿਹੜਾ ਹੋਟਲ ਦਾ ਚੈੱਕ ਆਊਟ ਕਰਨ ਲੱਗੇ ਆ। ਤੇ ਤੁਸੀਂ ਵੇਖ ਸਕਦੇ ਵੀ ਜਿੱਦਾਂ ਆਪਾਂ ਰੂਮ ਲਿਆ ਸੀ ਇਹਨਾਂ ਕੋਲ, ਉਦਾਂ ਹੀ ਸੇਮ ਆਪਾਂ ਇਹਨਾਂ ਨੂੰ ਵਾਪਸ ਕਰਤਾ ਆ। ਵੀ ਇਹ ਆਪਾਂ ਜਿਹੜੇ ਤਾਂ ਕਰ ਕੀਤਾ ਵੀ ਯਾਰ ਗੁਰਦਾਸਪੁਰੀ ਨਾ ਬੜੇ ਬਦਨਾਮ ਹੋ ਰਹੇ ਵੀ ਯਾਰ ਇਹ ਖਲਾਰਾ ਪਾ ਕੇ ਜਾਂਦੇ ਨੇ ਰੂਮਾਂ ਦੇ ਵਿੱਚ, ਪਰ ਇਹ ਗੁਰਦਾਸਪੁਰੀ ਇੰਨੇ ਮਾੜੇ ਨਹੀਂ ਹੈਗੇ। ਆਪਣੀ ਇੱਕ ਆਦਤ ਆ ਵੀ ਜਿੱਥੇ ਜਾਈਏ ਥੋੜੀ ਆਪਣੇ ਜਿੱਦਾਂ ਆਪਾਂ ਰੂਮ ਲਿਆ ਉਦਾਂ ਬੰਦੇ ਨੂੰ ਵਾਪਸ ਕਰ ਦਈਦਾ, ਕੋਈ ਖਲਾਰਾ ਨਹੀਂ, ਉਦਾਂ ਚਾਦਰ ਵਿਛਾਈ ਆਪਣੀ ਕਰਤੀ ਆ। ਵੇਖੋ ਤੁਸੀਂ, ਸਫਾਈ ਵੇਖ ਸਕਦੇ ਤੁਸੀਂ ਰੂਮ ਦੀ। ਆਪਾਂ ਇੱਥੋਂ ਕਰਦੇ ਆ ਜੀ ਹੋਟਲ 'ਚ ਚੈੱਕ ਆਊਟ ਤੇ ਨਿਕਲਦੇ ਆ ਜੀ ਹੁਣ ਆਪਾਂ ਗਾਂਹ ਆਪਣੇ ਸਫ਼ਰ ਵੱਲ ਨੂੰ। ਲਓ ਜੀ ਬਾਬੇ, ਆਪਾਂ ਹੋਟਲ ਆਪਣਾ ਕਰਨਾ ਚੈੱਕ ਆਊਟ ਕਰਤਾ ਵਾਲਾ ਆਪਾਂ ਹੋਟਲ ਅਸੀਂ, ਤੇ ਦਾ ਲੋਟਸ ਲੀਫ ਹੋਟਲ ਹੀ। ਤੇ ਜਿਹੜਾ ਆਪਣਾ ਬਾਈਕ ਲੱਗੀ ਹੋਈ ਹੈ ਸਪਲੈਂਡਰ, ਆਹ ਕੁਝ ਇਦਾਂ ਦਾ ਵਿਊ ਆ ਕਿਉਂਕਿ ਰਾਤ ਹੀ। ਤੇ ਜਿਹੜਾ ਇਹ ਏਰੀਆ ਹੈਗਾ ਸੀ, ਇਹ ਏਰੀਆ ਆਪਾਂ ਰਾਤ ਨੂੰ ਜਿਹੜਾ ਹੋਟਲ ਆਪਾਂ ਲਿਆ ਸੀ ਉਹ ਲਿਆ ਹੋਇਆ ਆਪਾਂ ਮਕਲੋੜਗੰਜ। ਇਹ ਸਾਰਾ ਏਰੀਆ ਹੀ ਮਕਲੋੜਗੰਜ ਦਾ, ਤੇ ਬਹੁਤ ਸੋਹਣਾ ਏਰੀਆ। ਵੱਡੀ ਗੱਲ ਤਾਂ ਦੱਸਦਾ ਵੀ ਇਹ ਥੋੜਾ ਏਰੀਆ ਮਹਿੰਗਾ ਆ, ਕਿ ਹੋਟਲ ਸਸਤਾ ਤੁਹਾਨੂੰ ਮਿਲ ਜੂਗਾ, ਪਰ ਰਹਿ ਜਿਹੜੀ ਖਾਣਾ ਪੀਣਾ ਉਹ ਬਹੁਤ ਜ਼ਿਆਦਾ ਮਹਿੰਗਾ ਇੱਥੇ। ਤੇ ਜ਼ਿਆਦਾ ਜਿਹੜਾ ਇੱਥੇ ਲੋਕ ਪ੍ਰੈਫਰ ਕਰਦੇ ਆ ਨੌਨ ਵੈਜ ਨੂੰ।
ਖਲੋਇਆ ਖਲੋਇਆ।
ਇਹਨਾਂ ਬਣਾਈ ਦੇ ਰਸਤੇ ਆਹ ਰਸਤੇ ਜਾਂਦੇ ਹੁੰਦੇ ਆ। ਲਓ ਜੀ ਬਾਬਿਓ, ਤੁਸੀਂ ਵੇਖ ਸਕਦੇ ਹੋ ਵੀ ਜਿਹੜਾ ਦਿਨ ਦਾ ਵਿਊ ਆ ਇਹ ਹੈਗਾ ਮਕਲੋੜਗੰਜ ਆ। ਆਹ ਛੋਟਾ ਜਿਹੜਾ ਬਾਜ਼ਾਰ ਇੱਥੋਂ ਦਾ ਮਕਲੋੜਗੰਜ ਕੋਈ ਐਡਾ ਵੱਡਾ ਨਹੀਂ ਹੈਗਾ, ਛੋਟਾ ਆ। ਬਾਕੀ ਤੁਸੀਂ ਇਸ ਨੂੰ ਵੀ ਕਿਉਂਕਿ ਜ਼ਿਆਦਾਤਰ ਜਿਹੜੇ ਲੋਕ ਨੇ ਇੱਥੇ ਜਿਹੜੇ ਬੁੱਧ ਧਰਮ ਦੇ ਰਹਿੰਦੇ ਨੇ, ਜੈਨੀ ਲੋਕ ਨੇ, ਉਹ ਬਹੁਤ ਜ਼ਿਆਦਾ ਆ। ਸਿਰਫ ਉਹਨਾਂ ਨੇ ਜਿਹੜਾ ਆਪਣਾ ਬਿਜ਼ਨਸ ਖਿਲਾਰਿਆ ਹੋਇਆ ਇੱਥੇ, ਜਿਹੜੀਆਂ ਦੁਕਾਨਾਂ ਵਗੈਰਾ ਉਹਨਾਂ ਦੀ ਹੈਗੀਆਂ ਨੇ, ਬਹੁਤ ਜ਼ਿਆਦਾ ਇੱਥੇ ਲੋਕ ਰਹਿੰਦੇ ਨੇ ਉਹ।
ਹੂੰ।
ਤੇ ਇਹਨਾਂ ਦਾ ਜਿਹੜਾ ਬਿਜ਼ਨਸ ਇਹੀ ਆ, ਜ਼ਿਆਦਾਤਰ ਆਪਣੇ ਬਾਜ਼ਾਰ ਦੇ ਦੁਕਾਨਾਂ ਨੇ ਇਹਨਾਂ ਦੀਆਂ।
ਬਾਕੀ ਇੱਥੇ ਜਿਹੜਾ ਹੋਟਲ ਮਤਲਬ ਛੇ ਸੌ ਤੋਂ ਪਲੱਸ ਹੋਟਲ ਇੱਥੇ ਹੈਗਾ ਆ ਇਸ ਏਰੀਆ ਦੇ ਵਿੱਚ। ਬਾਕੀ ਗੱਲਬਾਤ ਐਂਡ ਇਹਨਾਂ ਦੀ।
ਫਸਾਉਂਦੇ ਬੜਾ ਵਾ।
ਹਾਂ, ਬਾਕੀ ਤੁਹਾਨੂੰ ਹੋਰ ਆਪਾਂ ਇੱਕ ਗੱਲ ਦੱਸਦੇ ਹਾਂ ਇੱਥੋਂ ਦੀ, ਹੋਟਲ ਤੁਹਾਨੂੰ ਇੱਥੇ ਸਸਤਾ ਮਿਲ ਜੂਗਾ ਫਿਰ ਤੁਰ ਕੇ, ਤੇ ਬਾਕੀ ਜਿਹੜੇ ਨਾ ਰੋਟੀ ਪਾਣੀ ਜਿਹੜਾ ਖਾਣਾ ਪੀਣਾ ਉਹ ਬਹੁਤ ਮਹਿੰਗਾ ਆ। ਜੇ ਤੁਹਾਨੂੰ ਸੱਤ ਸੌ ਹੋਟਲ ਮਿਲਦਾ ਪਿਆ ਨਾ, ਤੇ ਇੱਕ ਟਾਈਮ ਦੀ ਜਿਹੜੀ ਰੋਟੀ ਆ ਉਹ ਵੀ ਸੱਤ ਸੌ ਦੀ ਹੋਏਗੀ।
ਜੇ ਜੇ ਤੁਹਾਨੂੰ ਕੋਈ ਪਿਓਰ ਵੈਜ ਵੀ ਕਹਿੰਦਾ ਆ ਇੱਥੇ ਵੀ ਇੱਥੇ ਪਿਓਰ ਵੈਜ ਆ ਹੋਟਲ ਆ, ਉਹ ਸਿਰ ਸਿਰਫ ਤੇ ਸਿਰਫ ਤੁਹਾਨੂੰ ਲੁੱਟਣ ਮਾਰੇ ਕਹਿ ਰਿਹਾ।
ਹਾਂ,
ਲੋਟ ਆ, ਲੋਟੂ ਆ ਇੱਥੇ ਸਿਸਟਮ ਜੀ।
ਬਾਕੀ ਏਰੀਆ ਥੋੜਾ ਜਿਹਾ ਵਧੀਆ ਹੈ, ਘੈਂਟ ਏਰੀਆ ਤੇ ਉਹ ਵੈਸੇ ਕਾਲੀ ਉਹ ਹੋਟਲ ਲੈਣਾ ਸੀ ਹੋਵੇ
ਬਹੁਤ ਲੈਣਾ ਹੋਟਲ
ਖੁਸ਼ੀ ਸਹੀ ਦਾ ਆਹ ਪਤਾ ਨਹੀਂ ਸਹੀ ਕੀ ਸਿਸਟਮ ਆ।
ਸਾਰੇ ਪੰਦ
ਇਹ ਵਿਊ ਵੇਖਣਾ ਆਹ ਮੰਦਿਰ ਗਲੀ ਦੇ
ਹੂੰ।
ਲਓ ਬਾਬੇ, ਤੁਸੀਂ ਵੇਖ ਸਕਦੇ ਹੋ ਜਿਹੜੀ ਆ ਆਪਣੀ ਅੱਡਾ ਪਾਇਆ ਜਾ ਰਿਹਾ ਹੈਗਾ ਨੂੰ, ਇਹਨੂੰ ਮੈਨੂੰ ਪਤਾ ਨਹੀਂ ਕਹਿੰਦੇ ਕੀ ਆ, ਤਾਂ ਭੁੱਲ ਗਿਆ ਤਾਂ ਮੈਂ। ਇਹ ਆ ਵੀ ਚਲੋ ਇੱਥੇ ਹੂਟੇ ਲਈਦੇ ਆ, ਉੱਥੋਂ ਦਾ ਆ ਕੇ ਉੱਥੋਂ ਤੱਕ ਰਾਈਡ ਹੁੰਦੀ ਇਹਨਾਂ ਦੀ। ਤੇ ਹਾਂਜੀ ਬਾਬੇ, ਹੁਣ ਮੈਂ ਆਪਾਂ ਤਾਂ ਦੱਸਦੇ ਆ ਵੀ ਆਪਾਂ ਚੱਲੇ ਆ ਇੱਥੋਂ ਮਣੀਕਰਨ ਸਾਹਿਬ ਨੂੰ ਚੱਲਦੇ ਆ ਜੀ।
ਆਪਾਂ ਰਾਹ
ਤੇ ਪਿੱਛੇ ਮੇਰੇ ਬੈਕਗ੍ਰਾਉਂਡ ਦਾ ਜਿਹੜਾ ਵਿਊ ਵੇਖੋ ਮਾੜਾ ਆ, ਬਹੁਤ ਵਧੀਆ ਵਿਊ ਆ। ਬਾਕੀ ਆ ਜਿਹੜਾ ਡੱਬੇ ਦੇ ਚੱਲ ਰਹੇ ਨੇ ਤੁਸੀਂ ਵੇਖ ਸਕਦੇ ਹੋ, ਉਹ ਡੱਬਾ ਜਿਹਾ ਇਹ ਰਾਈਡ ਦੇ ਰਹੇ ਆ ਲੋਕਾਂ ਨੂੰ ਉੱਥੋਂ ਤੱਕ। ਪਤਾ ਨਹੀਂ ਕਿੰਨਾ ਪ੍ਰਾਈਸ ਵਗੈਰਾ ਮੈਂ ਪੁੱਛਿਆ ਨਹੀਂ ਹੈ, ਕਿਉਂਕਿ ਆਪਾਂ ਹੋ ਰਹੇ ਆ ਲੇਟ। ਇੱਥੋਂ ਤਕਰੀਬਨ ਜਿਹੜਾ ਕੋਈ ਮਿਨੀਮਮ ਜਿਹੜਾ ਰਸਤਾ ਹੈਗਾ ਆ ਉਹ ਦੋ ਸੌ ਢਾਈ ਸੌ ਕਿਲੋਮੀਟਰ ਹੈਗਾ ਮਣੀਕਰਨ ਸਾਹਿਬ ਦਾ। ਤੇ ਉਧਰ ਨੂੰ ਆਪਾਂ ਜਿਹੜੀ ਆਪਣੀ ਬਾਈਕ ਖਿੱਚਦੇ ਆ। ਆਪਣੀ ਬਾਈਕ ਪਾਵਰਫੁਲ ਬਾਈਕ ਆ ਸਪਲੈਂਡਰ। ਜੇ ਕੋਈ ਵੀਰ ਭਰਾ ਕੋਲ ਸਪਲੈਂਡਰ ਹੈਗਾ ਉਹ ਵੀ ਆ ਸਕਦਾ ਆ। ਮਤਲਬ ਚੜ੍ਹਾਈਆਂ ਚੜ੍ਹਦਾ ਹੈ ਬਿਲਕੁਲ, ਕੋਈ ਉਹ ਨਹੀਂ ਵੀ ਇਹ ਰੋਂਦਾ ਹੋਊਗਾ। ਇੱਕ ਵਾਰੀ ਇਹ ਰਵਾਤਾ ਸੀ ਤਾਂ ਕਾਲੀ ਭਰਾ ਨੇ ਆਪਣੇ ਨੇ। ਤੇ ਬਾਕੀ ਠੀਕ ਆ, ਮੋਟਰਸਾਈਕਲ ਬੈਸਟ ਆ। ਤੇ ਆਪਾਂ ਜੇ ਗੱਲ ਕਰੀਏ ਮਕਲੋੜਗੰਜ ਪਹੁੰਚੇ ਇੱਥੋਂ ਦਾ, ਇੱਥੋਂ ਦਾ ਵਿਊ ਬਹੁਤ ਸੋਹਣਾ ਆ। ਹੋਟਲ ਤੁਹਾਨੂੰ ਜਿਹੜੇ ਫਿਰ ਤੁਰ ਕੇ ਸਸਤੇ ਮਿਲ ਜਾਣਗੇ, ਕਿਉਂਕਿ ਹੋਟਲ ਤੁਹਾਨੂੰ ਫਿਰ ਕੇ ਤੁਰ ਕੇ ਉੱਦਾਂ ਜੇ ਤੁਸੀਂ ਲਓਗੇ ਹੋਟਲ ਤਾਂ ਮਹਿੰਗੇ ਮਿਲਦੇ ਨੇ। ਬੇਸ਼ੱਕ ਤੁਸੀਂ ਥੋੜ੍ਹਾ ਘੁੰਮ ਫਿਰ ਲਓ ਇੱਕ ਕਿਲੋਮੀਟਰ ਅਲੱਗ ਅਲੱਗ ਸਾਰਾ ਘੁੰਮ ਕੇ ਤੁਹਾਨੂੰ ਹੋਟਲ ਸਸਤਾ ਮਿਲ ਜੂਗਾ ਇੱਥੇ। ਤੇ ਜਿਹੜਾ ਆਪਣਾ ਰੋਟੀ ਪਾਣੀ ਆ ਉਹ ਇੱਕ ਟਾਈਮ ਦਾ ਹੀ ਪੰਜ ਛੇ ਸੌ ਬਣਾ ਲੈਂਦੇ ਆ ਇੱਕ ਬੰਦੇ ਦਾ, ਪਰ ਵਨ ਪਰਸਨ ਦਾ। ਤੇ ਕੋਸ਼ਿਸ਼ ਕਰਨੀ ਹੈ ਵੀ ਤੁਸੀਂ ਇੱਥੇ ਘੁੰਮ ਫਿਰ ਕੇ ਤਾਂ ਰੋਟੀ ਜਿਹੜੀ ਆ ਉਹ ਲੈਣੀ ਹੈ, ਵੈਜ ਮਿਲ ਜਾਂਦੀ। ਬਾਬੇ ਤੁਸੀਂ ਕੋਸ਼ਿਸ਼ ਕਰਨੀ ਵੀ ਇੱਥੇ ਫਿਰ ਤੁਰ ਕੇ ਜਿਹੜਾ ਰੋਟੀ ਪਾਣੀ ਮਿਲਦਾ, ਵੈਜ ਹੋਟਲ ਹੈਗੇ ਨੇ ਬਹੁਤ ਸਾਰੇ ਇੱਥੇ, ਪਰ ਜ਼ਿਆਦਾਤਰ ਇੱਥੇ ਜਿਹੜਾ ਨੋਨ ਵੈਜ ਪ੍ਰੈਫਰ ਕਰਦੇ ਆ। ਤੇ ਕਿਉਂਕਿ ਇਹ ਹੈਗਾ ਟੂਰਿਸਟ ਸਪੋਟ ਆ ਇਹ ਸਾਰਾ ਹੀ ਮਕਲੋੜਗੰਜ ਦਾ। ਬਾਕੀ ਬਹੁਤ ਵਧੀਆ ਏਰੀਆ ਏ। ਸੋ ਹੁਣ ਆਪਾਂ ਇੱਥੋਂ ਚੱਲਦੇ ਆਂ ਜੀ, ਕੀ ਨਾਂ ਆ, ਮਣੀਕਰਨ ਸਾਹਿਬ ਨੂੰ ਨਿਕਲਦੇ ਇੱਥੋਂ। ਹੁਣ ਆਪਣਾ ਮੋਟਰਸਾਈਕਲ ਖਿੱਚਦੇ ਆਂ ਜੀ। ਆਪਣੇ ਇਕੱਠੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ। ਉਹ ਉਹ ਟੱਕਰ ਹੋ ਗਈ, ਉਹ ਟੱਕਰ ਹੋ ਗਈ ਉਹ।
ਲਓ ਜੀ ਬਾਬੇ, ਤੁਸੀਂ ਵੇਖਦੇ ਵੀ ਕਿੱਡੇ ਸੋਹਣੇ ਪਹਾੜ ਨੇ ਇੱਥੇ, ਕਿਉਂਕਿ ਇਹ ਹੈ ਸਾਰਾ ਪਹਾੜੀ ਇਲਾਕਾ ਹੈ। ਬਾਕੀ ਮਕਲੋਡਗੰਜ ਜਿਹੜਾ ਇਲਾਕਾ ਬਹੁਤ ਸੋਹਣਾ ਇਲਾਕਾ ਆ ਤੇ ਇਹ ਜ਼ਿਆਦਾਤਰ ਹੈਗਾ ਆ ਟੂਰਿਸਟ ਸਪੋਟ ਆ। ਸੋ ਹੁਣ ਆਪਾਂ ਇੱਥੋਂ ਚੱਲੇ ਆਪਾਂ ਤੇ ਨਿਕਲਦੇ ਆ ਅੱਗੇ ਮਣੀਕਰਨ ਸਾਹਿਬ ਨੂੰ। ਤੇ ਜ਼ਿਆਦਾਤਰ ਜਿਹੜੇ ਲੋਕ ਨੇ ਇੱਥੇ ਹੈਗੇ ਨੇ ਬੁੱਧ ਧਰਮ ਦੇ ਜੈਨੀ ਲੋਕ ਨੇ, ਬਹੁਤ ਸਾਰੇ ਲੋਕ ਇੱਥੇ, ਇਹਨਾਂ ਦਾ ਆਪਣਾ ਬਿਜ਼ਨਸ ਬਹੁਤ ਖਿਲਾਰਿਆ ਇੱਥੇ ਆਪਣਾ। ਸੋ ਚਲੋ ਠੀਕ ਹੈ ਜੀ, ਆਪਾਂ ਨਿਕਲਦੇ ਇੱਥੋਂ ਗਾਂਹ ਨੂੰ ਹੁਣ। ਲਓ ਜੀ ਬਾਬੇ, ਹੁਣ ਆਪਾਂ ਟੈਂਕੀ ਜਿਹੜੀ ਆ ਫੁੱਲ ਕਰਵਾ ਲਈ, ਉਦਾਂ ਤਾਂ ਅੱਧੀ ਟੈਂਕੀ ਹੈਗੀ ਆ, ਅੱਧੀ ਟੈਂਕੀ ਆਪਣੀ ਹੈਗੀ ਆ ਬਾਈਕ ਦੀ। ਇੱਥੋਂ ਹੁਣ ਆਪਾਂ ਲੰਮੇ ਰੂਟ ਤੇ ਨਿਕਲ ਆਏ ਆ, ਤਾਂ ਕਰਕੇ ਟੈਂਕੀ ਆਪਣੀ ਫੁੱਲ ਕਰਵਾ ਕੇ ਇੱਥੋਂ ਨਿਕਲਦੇ ਆ ਜੀ ਮਣੀਕਰਨ ਸਾਹਿਬ ਨੂੰ। ਉਹ ਦੋ ਢਾਈ ਸੌ ਕਿਲੋਮੀਟਰ ਹੈਗਾ ਇੱਥੋਂ। ਤੇ ਆ ਹੁਣ ਆਪਣਾ ਪੰਪ ਤੇ ਪਹੁੰਚ ਚੁੱਕੇ ਆ, ਵੇਖ ਸਕਦੇ ਤੁਸੀਂ। ਤੇ ਇਧਰ ਇੱਧਰ ਜਿਹੜਾ ਰੇਟ ਆ ਤੇਲ ਦਾ ਹੈਗਾ ਇੱਕ ਸੌ ਇੱਕ ਤੇ ਪੁਆਇੰਟ ਪੰਜੀ ਹੈਗਾ ਰੇਟ ਤੇਲ ਦਾ। ਤੇ ਲੋ ਬਾਬਾ ਠੀਕ ਹੈ ਜੀ, ਹੁਣ ਇੱਥੋਂ ਤੇਲ ਆਪਾਂ ਕਵਰ ਕਰਾ ਕੇ ਟੈਂਕੀ ਤੇ ਨਿਕਲਦੇ ਆ ਜੀ ਆਪਾਂ, ਫਿਰ ਰਸਤੇ ਕੁਝ ਖਾ ਪੀ ਕੇ ਤੇ ਫਿਰ ਆਪਣੀ ਫੁੱਲ ਰਾਈਡ ਹੋਏਗੀ ਮਣੀਕਰਨ ਸਾਹਿਬ ਨੂੰ। ਲੋ ਬਾਬਿਓ, ਬਸ ਆਪਾਂ ਰਸਤੇ 'ਚ ਰੁਕੇ ਸੀ ਤੇ ਆਪਣਾ ਹੋਟਲ 'ਤੇ ਪਹੁੰਚ ਗਏ ਆ। ਇਹ ਹੈਗਾ ਵਿਨੇ ਭੋਜਨ, ਵੀ ਆਪਾਂ ਨੂੰ ਚਾਹੀਦਾ ਵੈਜ। ਇੱਥੇ ਵੱਡੀ ਗੱਲ ਹੈ ਵੀ ਕਹਿੰਦੇ ਵੀ ਜਿਹੜਾ ਆਪਣਾ ਕੁੱਕ ਨਹੀਂ ਆਇਆ, ਸੋ ਇੱਥੋਂ ਆਪਾਂ ਕੌਫੀ ਵਗੈਰਾ ਪੀ ਕੇ ਤੇ ਨਿਕਲਦੇ ਅੱਗੇ। ਇੱਥੋਂ ਹੁਣ ਆਪਣੇ ਜਿਹੜਾ ਅਗਲਾ ਸ਼ਹਿਰ ਹੋਊਗਾ ਉਹ ਹੋਊਗਾ ਆਪਣਾ ਧਰਮਸ਼ਾਲਾ, ਉਹ ਕਹਿੰਦੇ ਆ palampur. ਸੋ ਇੱਥੋਂ palampur ਜਿਹੜਾ ਲੈ ਗਿਆ ਕੋਈ ਲਗਭਗ ਪੰਦਰਾਂ ਕਿਲੋਮੀਟਰ ਹੈਗਾ palampur. palampur ਤੋਂ ਆਪਾਂ ਨਿਕਲਾਂਗੇ ਮਨਾਲੀ ਜਾਂ ਮਣੀਕਰਨ ਸਾਹਿਬ ਨਿਕਲਾਂਗੇ ਤੇ ਅੱਜ ਆਪਾਂ ਸ਼ਾਮ ਤੱਕ ਪਹੁੰਚ ਜਾਵਾਂਗੇ। ਬਾਕੀ ਤੁਸੀਂ ਵਲੋਗ 'ਚ ਬਣੇ ਰਹੋ, ਇੰਟਰਸਟਿੰਗ ਵਲੋਗ ਹੋਊਗਾ, ਵਧੀਆ ਲੱਗੂਗਾ ਤੁਹਾਨੂੰ। ਤੇ ਬਾਕੀ ਇੱਧਰ ਦਾ ਜਿਹੜਾ ਤੁਹਾਨੂੰ ਵਿਊ ਵਿਖਾਲਦੇ ਹਾਂ ਆਪਾਂ, ਕੁਝ ਪਹਾੜਾਂ ਦਾ ਵਿਊ ਜਿਹੜਾ ਬਹੁਤ ਸੋਹਣਾ ਵਿਊ ਇੱਧਰ ਦਾ। ਬਾਕੀ ਤੁਸੀਂ ਇੱਥੋਂ ਦੀ ਹਰਿਆਲੀ ਵੇਖੋ ਜੀ, ਗਰੀਨਰੀ ਬਹੁਤ ਆ, ਕਿਉਂਕਿ ਪਹਾੜਾਂ 'ਚ ਹੁੰਦੀ ਗਰੀਨਰੀ ਆ। ਤੇ ਬਾਕੀ ਵਧੀਆ ਵਾਤਾਵਰਨ ਆ ਜਿਹੜਾ ਇੱਥੋਂ ਦਾ, ਬਹੁਤ ਸੋਹਣਾ ਆ। ਪਾਣੀ ਵਗੈਰਾ ਵਧੀਆ, ਝਰਨੇ ਦੇ ਪਾਣੀ ਹੁੰਦਾ ਇਹਨਾਂ ਦਾ ਵੀ। ਤੇ ਆਹ ਇੱਕ ਛੋਟਾ ਜਿਹਾ ਹੈਗਾ ਇੱਥੇ ਜਿਹੜਾ ਹੈਗਾ ਆ, ਇਹ ਵੀ ਸਰਦਾਰ ਹੋਣਾ ਦੇ ਇੱਕ ਹੋਟਲ ਆ, ਉੱਪਰ ਰਹਿੰਦੇ ਨੇ ਤੇ ਉਹ ਕੌਫੀ ਵਗੈਰਾ ਤਿਆਰ ਕਰ ਰਹੇ ਆ। ਸੋ ਇੱਥੋਂ ਆਪਾਂ ਕੌਫੀ ਵਗੈਰਾ ਪੀ ਕੇ ਤਾਂ ਇੱਥੋਂ ਨਿਕਲਾਂਗੇ ਹੁਣ ਆਪਾਂ palampur ਸਾਈਡ। ਫਿਰ ਗਾਂਹ ਗਾਂਹ ਵੇਖਦੇ ਆ ਵੀ ਕਿੱਥੇ ਕਿੱਥੇ ਰੁਕਣਾ ਆ, ਤੇ ਉਹ ਤੁਸੀਂ ਨਾਲ ਨਾਲ ਵਲੋਗ ਵੇਖਦੇ ਰਹੋ। ਲੋ ਬਾਬੇ, ਆਪਣੀ ਕੌਫੀ ਆ ਚੁੱਕੀ ਆ। ਤੇ ਇੱਧਰ ਮੈਂ ਇੱਕ ਤੁਹਾਨੂੰ ਦੱਸਦਾ ਵੀ ਜਿਹੜੇ ਇਹ ਏਰੀਏ ਹੈਗੇ ਨੇ ਪਹਾੜੀ ਏਰੀਏ ਆ, ਧਰਮਸ਼ਾਲਾ ਹੋ ਗਿਆ, ਮਕਲੋਡਗੰਜ ਹੋ ਗਿਆ, ਇਹ ਥੋੜੇ ਮਹਿੰਗੇ ਏਰੀਏ ਨੇ ਹਨਾ। ਇਹ ਟੂਰਿਸਟ ਸਪੌਟ ਆ ਜਾਂਦੇ ਆ, ਜਿੱਦਾਂ ਇਹ ਖਾਣਾ ਪੀਣਾ ਨਾ, ਮੈਂ ਇੱਕ ਆਮ ਹੋਟਲ ਤੇ ਖੜਾ ਮੈਂ, ਤੇ ਇਹ ਜਿਹੜਾ ਸੱਠ ਰੁਪਏ ਦਾ ਕੱਪ ਆ ਜੀ ਇਹ ਕੌਫੀ ਦਾ।
ਚਾਲੀ।
ਤੇ ਜਿਹੜਾ ਦੁੱਧ ਵੀ ਵਰਤਿਆ ਇਹਨਾਂ ਨੇ ਮਿਨੀਮਮ ਜਿਹੜਾ ਉਹ ਨਹੀਂ ਤੇ ਪੈਕਟ ਵਾਲਾ ਦਸ ਰੁਪਏ ਪੈਕਟ, ਉਹ ਦੋ ਪਾਏ ਨੇ। ਤੇ ਜਿਹੜਾ ਹੁੰਦਾ ਕਿ ਅਮੁੱਲ ਵਾਲਾ ਹਰੇ ਅਮੁੱਲ ਦਾ ਵੀ ਨਹੀਂ, ਉਹ ਉਹ ਦੇਸੀ ਜਿਹਾ ਹੀ ਹੁੰਦਾ ਦੁੱਧ। ਤਾਂ ਆਹ ਕੌਫੀ ਤਿਆਰ ਕੀਤੀ ਗਈ ਆ, ਸੱਠ ਰੁਪਏ ਦਾ ਇੱਕ ਕੱਪ ਮਿਲਦਾ ਆ, ਤੇ ਵੇਖ ਸਕਦੇ ਹੋ। ਬਾਕੀ ਮਹਿੰਗਾਈ ਇੱਧਰ ਜ਼ਿਆਦਾ ਆ, ਪੰਜਾਬ ਨਾਲੋਂ ਬਹੁਤ ਜ਼ਿਆਦਾ ਮਹਿੰਗਾਈ ਇੱਧਰ, ਆਪਣੇ ਉੱਧਰ ਏਰੀਏ 'ਚ ਬਹੁਤ ਫਰਕ ਆ।
ਲੋ ਜੀ ਬਾਬੇ, ਆਪਾਂ ਰਸਤੇ ਤੁਹਾਨੂੰ ਵਿਖਾਲਦੇ ਆ ਜਿਹੜੇ ਬਾਗ ਆਏ ਆ, ਇਹ ਹੈਗੇ ਆ ਚਾਹ ਪੱਤੀ ਦੇ।
ਚਾਹ ਪੱਤੀ ਆ।
ਤੇ ਵੇਖ ਸਕਦੇ ਹੋ ਬਹੁਤ ਸੋਹਣਾ ਲੱਗ ਰਿਹਾ ਵੀ ਵਿਊ ਇੱਥੋਂ ਦਾ। ਤੋੜੀ ਇਹ ਘੱਟੋ ਘੱਟ ਵੀ ਕਿਲੋਮੀਟਰ ਦੇ ਏਰੀਆ 'ਚ ਹੈਗਾ ਹੈ ਬਾਗ ਸਾਰਾ ਹੀ ਇਹ। ਇਹਨਾਂ ਨੇ ਲਾਈ ਹੋਈ ਆ ਚਾਹ ਪੱਤੀ, ਜਿਹੜੀ ਆਪਾਂ ਪੰਜਾਬ ਦੇ ਵਿੱਚ ਪੀਂਦੇ ਜ਼ਿਆਦਾਤਰ। ਇੱਥੇ ਲੋਕ ਪੀਂਦੇ ਜ਼ਿਆਦਾਤਰ ਕੌਫੀ ਵਗੈਰਾ ਪੀਂਦੇ, ਪਰ ਇਹ ਚਾਹ ਘੱਟ ਪੀਂਦੇ ਨੇ ਲੋਕ। ਇਹਨਾਂ ਕੋਲ ਦੇਸੀ ਚਾਹ ਬੜੀ ਹੈ। ਲੋ ਜੀ, ਹੁਣ ਆਪਾਂ ਚੱਲਦੇ ਹਾਂ ਜੀ ਅੱਗੇ palampur। ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਗਏ ਹਾਂ ਜੀ ਇੱਥੇ palampur 'ਚ ਪਹੁੰਚ ਗਏ ਹਾਂ।
ਹੈਲੋ।
ਤੇ ਆਪਾਂ ਨੂੰ ਲੱਗੇ ਮਤਲਬ ਮਿਨੀਮਮ ਇੱਕ ਘੰਟਾ ਡੇਢ ਘੰਟਾ ਲੱਗ ਗਿਆ ਆਪਾਂ ਨੂੰ ਉੱਥੋਂ ਧਰਮਸ਼ਾਲਾ ਤੋਂ ਆਉਂਦੇ ਆ। ਤੇ ਇਸ ਟਾਈਮ ਤੁਸੀਂ ਵੇਖ ਸਕਦੇ ਮੇਰੇ ਪਿੱਛੇ ਜਿਹੜਾ ਗੁਰਦੁਆਰਾ ਸਾਹਿਬ ਹੈਗਾ palampur ਦਾ, ਇਹ ਬਾਜ਼ਾਰ ਦੇ ਵਿੱਚ ਗੁਰਦੁਆਰਾ ਹੈ, ਬਹੁਤ ਸੋਹਣਾ ਗੁਰਦੁਆਰਾ ਹੈ। ਇਸ ਗੁਰਦੁਆਰੇ ਮੈਂ ਪਹਿਲਾਂ ਘੱਟੋ ਘੱਟ ਵੀ ਦਸ ਸਾਲ ਪਹਿਲਾਂ ਆਇਆ ਸੀ ਇਸ ਗੁਰਦੁਆਰੇ ਦੇ ਵਿੱਚ। ਸੋ ਅੱਜ ਮੌਕਾ ਮਿਲਿਆ ਬਹੁਤ ਦੇਰ ਬਾਅਦ ਆਉਣ ਦਾ। ਉਦੋਂ ਇਹ ਜਿਹੜਾ ਗੁਰਦੁਆਰਾ ਸਾਹਿਬ ਸੀ ਛੋਟਾ ਜਿਹਾ ਗੁਰਦੁਆਰਾ ਸਾਹਿਬ ਸੀ, ਤੇ ਹੁਣ ਬਹੁਤ ਵੱਡਾ ਗੁਰਦੁਆਰਾ ਸਾਹਿਬ ਹੋ ਗਿਆ ਹੈ। ਕਿ ਤੁਸੀਂ ਵੇਖ ਸਕਦੇ ਵੀ ਬਾਜ਼ਾਰ ਦੇ ਵਿੱਚ ਸਾਰਾ ਗੁਰਦੁਆਰਾ ਹੈਗਾ ਆਪਣਾ ਇਹ। ਤੇ ਬਾਕੀ ਤੁਸੀਂ ਗੁਰਦੁਆਰਾ ਵੇਖ ਸਕਦੇ ਹੋ, ਬਹੁਤ ਸੋਹਣਾ ਬਣਾਇਆ ਇੱਥੇ ਇਹਨਾਂ ਨੇ, ਮਤਲਬ ਹਨਾ palampur ਦੇ ਵਿੱਚ। ਇਹ ਤੁਸੀਂ ਵੇਖ ਸਕਦੇ ਵੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਹੈ। ਇਹ ਹੈਗਾ palampur ਦੇ ਵਿੱਚ ਆ, ਬਾਜ਼ਾਰ ਦੇ ਵਿੱਚ ਆ। ਤੇ ਇਹ ਆਪਾਂ ਆਏ ਸੀ ਦਸ ਸਾਲ ਪਹਿਲਾਂ, ਤੇ ਇਸੇ ਗਲੀ 'ਚ ਜਿਹੜਾ ਨਗਰ ਕੀਰਤਨ ਨਿਕਲਦਾ ਆ, ਤੁਹਾਨੂੰ ਮੈਂ ਦੱਸ ਦਿੰਦਾ। ਤੇ ਹੈ ਬਹੁਤ ਜਿਹੜਾ ਸੰਘਣਾ ਬਾਜ਼ਾਰ ਆਪਾਂ ਕਹਿ ਸਕਦੇ ਹਾਂ। ਇਹ ਹੈਗਾ palampur ਦਾ, ਇਹਦੇ ਨੀਅਰ ਬੋਰਡ ਹੈਗਾ ਆ ਬੱਸ ਸਟੈਂਡ ਆ। ਤੇ ਇਹ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਾਇਆ ਗੁਰਦੁਆਰਾ ਇੱਥੇ। ਤੇ ਮੈਂ ਮਤਲਬ ਦਸ ਸਾਲ ਬਾਅਦ ਇੱਥੇ ਵਿਜ਼ਿਟ ਕੀਤਾ ਹੈ ਤੇ ਬਹੁਤ ਵਧੀਆ ਲੱਗ ਰਿਹਾ ਅੱਗੇ। ਲੋ ਬਾਬੇ, ਆਪਾਂ ਨਾ ਹੋਟਲ ਦੇ ਵਿੱਚ ਖੜੇ ਆ, palampur ਦਾ ਫੇਮਸ ਹੋਟਲ ਆ ਇਹ। ਤੇ ਇੱਥੋਂ ਆਪਾਂ ਖਾ ਪੀ ਕੇ ਨਾ ਨਾਨ ਵਗੈਰਾ ਜਿੱਦਾਂ ਨਾ, ਤੇ ਇੱਥੋਂ ਹੁਣ ਪਾਉਂਦੇ ਆ ਚਾਲੇ ਮਣੀਕਰਨ ਸਾਹਿਬ ਨੂੰ, ਕਿਉਂਕਿ ਭੁੱਖ ਵਗੈਰਾ ਬਹੁਤ ਜ਼ਿਆਦਾ ਲੱਗੀ ਹੋਈ ਆ। ਤੇ ਇਦਾਂ ਦਾ ਕੁਝ ਨਾਨ ਹੈਗਾ ਇਹਨਾਂ ਦਾ ਹੋਟਲ ਵਾਲਿਆਂ ਦਾ। ਇਹ ਨੀਅਰ ਬੋਰਡ ਹੈਗਾ ਬੱਸ ਸਟੈਂਡ ਦੇ ਨਾਲ ਹੀ ਹੋਟਲ ਆ ਇਹ। ਤੇ ਇੱਥੋਂ ਖਾ ਕੇ ਆਪਾਂ ਨਿਕਲਦੇ ਹਾਂ ਜੀ ਹੁਣ ਗਾਂਹ ਨੂੰ। ਹਾਂਜੀ ਬਾਬੇ, ਤੁਹਾਨੂੰ ਦੱਸ ਵੀ ਸਾਹਮਣੇ ਗੁਰਦੁਆਰਾ ਸਾਹਿਬ ਆ, ਤੇ ਇਹੀ ਗਲੀ ਚ ਆ ਕੇ ਜਿਹੜਾ ਵੈਸ਼ਨੋ ਢਾਬਾ ਹੈਗਾ ਆ ਇੱਥੇ ਸੈਣੀ ਅੰਮ੍ਰਿਤਸਰੀ ਨਾਨ। ਤੇ ਇੱਥੋਂ ਆਪਾਂ ਜਿਹੜੇ ਨਾਨ ਖਾ ਲਏ ਆ, ਤੇ ਮਤਲਬ ਟੇਸਟ ਹੀ ਇੰਨਾ ਮੈਂ ਵਧੀਆ ਨਹੀਂ ਕਹਿ ਸਕਦਾ, ਮਤਲਬ ਜਿਹੜੇ ਨਾਨ ਹੀ ਨਾਨ ਵਧੀਆ ਸੀ। ਛੋਲੇ ਵਗੈਰਾ ਜਿਹੜੇ ਆਪਣੇ ਬਣਦੇ ਗੁਰਦਾਸਪੁਰ 'ਚ ਬਹੁਤ ਵਧੀਆ ਬਣਦਾ ਟੇਸਟ ਨਾ, ਉਹ ਨਹੀਂ ਪਰ ਹੈਗਾ ਵਧੀਆ ਸੀ, ਮਤਲਬ ਆਪਾਂ ਕਹਿ ਸਕਦੇ ਹਾਂ ਵੈਸ਼ਨੋ ਵਾਲਾ ਕੰਮ ਹੈਗਾ ਬਹੁਤ ਵਧੀਆ। ਸੋ ਹੁਣ ਇੱਥੋਂ ਆਪਾਂ ਚਾਲੇ ਪਾਉਂਦੇ ਹਾਂ ਜੀ, ਫੇਰ ਅਗਾਂਹ ਨਿਕਲਾਂਗੇ ਆਪਾਂ ਮੰਡੀ ਸਾਹਿਬ, ਉੱਥੋਂ ਆਪਾਂ ਮਾਰਾਂਗੇ ਰਾਈਡ ਮਣੀਕਰਨ ਸਾਹਿਬ ਦੀ। ਸੋ ਹਾਂਜੀ ਬਾਬਿਓ, ਹੁਣ ਪਹੁੰਚ ਗਏ ਆਪਾਂ ਜੋਗਿੰਦਰ ਨਗਰ। ਇੱਥੋਂ ਜਿਹੜਾ ਆਪਣਾ ਲਗਭਗ ਜਿਹੜਾ ਮ- ਮੰਡੀ ਦਾ ਰਾਹ ਹੈਗਾ ਆ, ਉਹ
ਪੱਚੀ ਕਿਲੋਮੀਟਰ ਦਾ
ਨਹੀਂ ਪੰਜੀ ਨਹੀਂ ਜ਼ਿਆਦਾ
ਵੀਹ ਪੰਜੀ ਹੋਣਾ।
ਮਿਨੀਮਮ ਆਪਾਂ ਜੇ ਕਹਿ ਰਹੀਏ ਤੇ ਮੈਂ ਤੀਹ ਚਾਲੀ ਦੇ ਤਕਰੀਬਨ ਹੈਗਾ ਆ ਮੰਡੀ ਦਾ ਰਾਹ। ਬਾਕੀ ਜੋਗਿੰਦਰ ਨਗਰ ਸਾਹਿਬ ਇੱਕ ਹੀ ਗੁਰਦੁਆਰਾ ਜੀ, ਬਹੁਤ ਸੋਹਣਾ ਗੁਰਦੁਆਰਾ ਲੰਘ ਕੇ ਗਿਆ ਆ। ਤੇ ਮਾਫੀ ਚਾਹੁੰਦੇ ਵੀਡੀਓ ਆਪਾਂ ਨਹੀਂ ਬਣਾ ਸਕੇ, ਕਿਉਂਕਿ ਆਪਾਂ ਨੂੰ ਜਲਦੀ ਹੈ ਮੰਡੀ ਪਹੁੰਚ ਕੇ ਮਣੀਕਰਨ ਸਾਹਿਬ ਪਹੁੰਚਣਾ ਹੈ। ਤੇ ਘਰ ਬਹੁਤ ਵਧੀਆ ਬਣੇ ਹੋਏ ਇੱਥੇ। ਬਾਕੀ ਤੁਸੀਂ ਵੇਖੋ, ਤੁਸੀਂ ਵੀ ਦਰਸ਼ਨ ਕਰੋ ਪਹਾੜੀ ਇਲਾਕਿਆਂ ਦੇ।
ਮੋਟਰਸਾਈਕਲ ਦਾ ਗੇਅਰ ਇੱਥੇ ਇੱਕ ਪਹਿਲਾ ਦੂਜਾ ਹੀ ਚੱਲਦਾ ਜੀ।
ਹਾਂ, ਮੋਟਰਸਾਈਕਲ ਆਪਾਂ ਜਾਂਦਾ ਪਹਿਲੇ ਦੂਜੇ ਜਾਂਦਾ।
ਹਾਂਜੀ ਬਾਬਿਓ, ਕੀ ਹਾਲ ਚਾਲ? ਸੋ ਅੱਜ ਆਪਾਂ ਪਹੁੰਚ ਗਏ ਹਾਂ ਜੀ ਅੱਧ 'ਚ, ਤੇ ਇੱਥੋਂ ਜਿਹੜਾ ਮੰਡੀ ਆਪਣਾ ਰਹਿ ਗਿਆ ਵੀਹ ਕਿਲੋਮੀਟਰ ਏਰੀਆ ਰਹਿ ਗਿਆ। ਤੇ ਬਾਕੀ ਮੈਂ ਇੱਥੇ ਤਾਂ ਰੁਕਿਆ ਸੀ, ਪਿੱਛੇ ਜਿਹੜਾ ਪਹਾੜਾਂ ਦਾ ਵਿਊ ਬਹੁਤ ਵਧੀਆ ਆ ਰਿਹਾ ਸੀ, ਤਾਂ ਹਲਕੀ ਹਲਕੀ ਜਿਹੜੀ ਬਾਰਿਸ਼ ਪੈ ਰਹੀ ਆ। ਤੇ ਬਾਕੀ ਤੁਹਾਨੂੰ ਇੱਥੋਂ ਜਿਹੜੀ ਕਣਕ ਜਿਹੜੀ ਲੱਗੀ ਆ ਤੁਹਾਨੂੰ ਵਿਖਾਲਦੇ ਆ ਕਿੱਦਾਂ ਦੀ ਕਣਕ ਹਲੇ। ਇੱਥੇ ਹਰੀ ਕਣਕ ਆ, ਆਪਣੇ ਪੰਜਾਬ ਦੇ ਵਿੱਚ ਪੱਕ ਗਈ ਹੈ ਕਣਕ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਇਸ ਟਾਈਮ ਜਿਹੜੀ ਕਣਕਾਂ ਪੱਕ ਜਾਂਦੀਆਂ ਨੇ, ਤੇ ਇੱਥੇ ਜਿਹੜੀਆਂ ਨਹੀਂ ਪੱਕੀਆਂ। ਬਾਕੀ ਤੁਸੀਂ ਪਹਾੜਾਂ ਦਾ ਜਿਹੜਾ ਵਿਊ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਵਿਊ ਆ ਪਹਾੜਾਂ ਦਾ, ਹਰਿਆਲੀ ਹਰਿਆਲੀ ਹੋਈ ਪਈ ਆ। ਤਾਂ ਬੂਟੇ ਜਿਹੜੀ ਕਣਕਾਂ ਜਿਹੜੀਆਂ ਹਰੀਆਂ ਨੇ ਇਸ ਟਾਈਮ।
ਲਓ ਜੀ ਬਾਬਿਓ, ਹੁਣ ਦੇਖੋ।
ਹਾਂਜੀ, ਹੁਣ ਪਹੁੰਚ ਗਏ, ਰਸਤੇ ਦੇ ਵਿੱਚ ਪਹੁੰਚੇ ਆ। ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ, ਤੁਸੀਂ ਵੇਖ ਸਕਦੇ ਹੋ ਨਾ, ਤੇ ਥੋੜਾ ਜਿਹਾ ਰਸਤਾ ਵੀ ਡੇਂਜਰ ਜਿਹਾ ਹੀ ਸਾਰਾ ਇਹ ਜਿੰਨਾ ਵੀ ਆ। ਬਾਰਿਸ਼ ਦੀ ਵਜ੍ਹਾ ਨਾਲ ਮੋਟਰਸਾਈਕਲ ਤਿਲਕਦੇ ਆ, ਇਸ ਲਈ ਆਪਾਂ ਰਸਤੇ 'ਚ ਰੁਕ ਗਏ। ਇੱਦਾਂ ਦੀ ਕੋਈ ਜਗ੍ਹਾ ਹੈਗੀ ਆਪਣੇ ਤੇ ਖਾਣ ਪੀ ਸਕਦੇ ਤੁਸੀਂ ਇੱਥੇ। ਤਾਂ ਪਰੇ ਵੇ ਤੁਸੀਂ ਗਿੱਲਾ ਹੋ ਗਿਆ, ਮੱਥਾ ਗਿੱਲਾ ਹੋ ਗਿਆ ਵੀਰ ਦਾ। ਤੇ ਬਾਰਿਸ਼ ਪੈ ਰਹੀ ਹੈ, ਇਸ ਵਜ੍ਹਾ ਨਾਲ ਆਪਾਂ ਰਸਤੇ 'ਚ ਥੋੜੀ ਜਿਹੀ ਕੀਤੀ ਆ ਸਟੇ। ਫਿਰ ਇੱਥੋਂ ਆਪਾਂ ਚੱਲਦੇ ਹਾਂ। ਤੁਹਾਨੂੰ ਇਹ ਮੈਂ ਤੁਹਾਨੂੰ ਤਾਂ ਵਿਖਾ ਰਿਹਾ ਕਿ ਤੁਸੀਂ ਰਸਤੇ 'ਚ ਜਿਹੜੇ ਬਾਰਿਸ਼ ਵਾਲੇ ਦਿਨ ਆ ਤੁਸੀਂ ਵੇਖ ਸਕਦੇ ਹੋ ਵੀ ਕਿੱਦਾਂ ਸੜਕਾਂ ਗਿੱਲੀਆਂ ਹੁੰਦੀਆਂ, ਤਾਂ ਇਹ ਸੜਕਾਂ ਤੇ ਲੰਘਣਾ ਜਿਹੜਾ ਔਖਾ ਹੋ ਜਾਂਦਾ। ਗੱਡੀਆਂ ਲਈ ਥੋੜਾ ਠੀਕ ਆ, ਬਾਈਕ ਜਿਹੜੀ ਜਿਹੜੀ ਆ ਥੋੜੇ ਜਿਹੇ ਟਾਇਰ ਖਿਸਕਦੇ ਇਹਦੇ। ਬਾਕੀ ਇੱਥੋਂ ਥੋੜਾ ਜਿਹਾ ਰਹਿ ਗਿਆ ਹੋਰ, ਕਿਉਂਕਿ ਇਹ ਨਾ ਰਸਤੇ ਹੈਗੇ ਘੁੜ ਮੁੜ ਜੇ, ਟਾਈਮ ਜ਼ਿਆਦਾ ਲੱਗਦਾ ਹੈ ਜਾਣ ਤੇ ਇੱਥੇ। ਬਾਕੀ ਸ਼ਾਮ ਤੱਕ ਉਮੀਦ ਹੈ ਵੀ ਆਪਾਂ ਮੰਡੀ ਸਾਹਿਬ ਗੁਰਦੁਆਰਾ ਪਹੁੰਚ ਜਾਵਾਂਗੇ। ਤੇ ਬਾਕੀ ਤੁਹਾਨੂੰ ਮਿਲਦੇ ਹਾਂ ਜੀ ਆਪਾਂ ਮੰਡੀ ਸਾਹਿਬ ਜਾ ਕੇ ਗੁਰਦੁਆਰਾ। ਤੇ ਕੁਝ ਇਦਾਂ ਦਾ ਨਜ਼ਾਰਾ ਜਿਹਾ ਵਿਊ ਵੇਖੋ ਤੁਸੀਂ ਬਾਰਿਸ਼ ਦੇ ਜਿਹੜੇ ਦਿਨ ਆ।
ਉਧਰ ਵੇਖ।
ਚੁੱਕ ਲਈਏ ਕਾਲੀ ਇੱਕ ਰੱਖ ਲਈਏ ਵਿੱਚ ਲੈ ਜੀ, ਕਿਤੇ ਉਹ ਬਣਾਵਾਂਗੇ ਚਾਦਰ ਚੁੱਦਰ ਤਿਆਰ ਕਰਾਂਗੇ, ਕਦੀ ਚਾਦਰ ਤਿਆਰ ਕਰਾਂਗੇ। ਲੋ ਤੁਸੀਂ ਵੇਖ ਸਕਦੇ ਵੀ ਇਹ ਨਾ ਪੂਜਾ ਕੱਢ ਰਹੇ ਆ, ਢੋਲ ਵਜਾ ਰਹੇ ਆ। ਚੱਲ ਚੱਲ ਚੱਲ। ਇਹ ਤੁਸੀਂ ਵੇਖ ਸਕਦੇ ਹੋ ਹਿਮਾਚਲੀ ਲੋਕ ਜਿਹੜੇ ਹੈਗੇ ਨੇ, ਇਹ ਮਤਲਬ ਜਿਹੜੀ ਨਵਰਾਤਰ ਚੱਲਦੇ ਪਏ ਆ ਤੇ ਉਹਨਾਂ ਦੀ ਜਿਹੜੀ ਪਾਲਕੀ ਸਾਹਿਬ ਇਹ ਕੱਢਦੇ ਪਏ ਆ ਰਸਤੇ ਦੇ ਵਿੱਚ। ਏਦਾਂ ਅੱਗੇ ਮਤਲਬ ਉਹ ਛੈਣੇ ਵਗੈਰਾ ਵਜਾਉਂਦੇ ਆ, ਵਾਜੇ ਵਜਾਉਂਦੇ ਆ, ਬਹੁਤ ਸਤਿਕਾਰ ਨਾਲ ਜਾਂਦੇ ਆ। ਬਾਬੇ ਆਹ ਸ਼ਹਿਰ ਆਪਾਂ ਆ ਗਏ ਆ, ਪੱਧਰੀ ਸ਼ਹਿਰ ਪਹੁੰਚ ਗਏ ਆ। ਇੱਥੋਂ ਰਹਿ ਗਿਆ ਹੋਊਗਾ ਆਪਣਾ ਲਈ ਤਕਰੀਬਨ ਥੋੜਾ ਜਿਹਾ, ਹਾਂਜੀ ਥੋੜਾ ਜਿਹਾ ਇੱਥੋਂ ਆਪਣਾ ਰਹਿ ਗਿਆ ਮੰਡੀ। ਫਿਰ ਮੰਡੀ ਪਹੁੰਚਦੇ ਆ, ਕਿਉਂਕਿ ਰਸਤੇ ਹੈਗੇ ਆ ਕੁੜਮੁੜ ਜੇ ਤੇ ਟਾਈਮ ਬਹੁਤ ਜ਼ਿਆਦਾ ਲੱਗ ਰਿਹਾ। ਸਵੇਰ ਦੇ ਆਪਾਂ ਤੁਰੇ ਹੋਏ ਆ ਤੇ ਸ਼ਾਮ ਦੇ ਜਿਹੜੇ ਆ ਪੰਜ ਵੱਜ ਚੁੱਕੇ ਆ।
ਬਾਰਿਸ਼ ਬਹੁਤ ਹੋ ਰਹੀ ਆ।
ਬਾਰਿਸ਼ ਦੀ ਵਜ੍ਹਾ ਕਰਕੇ ਆਪਾਂ ਰਸਤੇ 'ਚ ਰੁਕ ਗਏ, ਤੁਹਾਨੂੰ ਦੱਸਿਆ ਸੀ। ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਆ ਜੀ ਪਹੁੰਚ ਕੇ ਮੰਡੀ ਸਾਹਿਬ ਗੁਰਦੁਆਰਾ, ਤੇ ਬਾਕੀ ਤੁਹਾਨੂੰ ਇਤਿਹਾਸ ਦਾ ਵੀ ਆਪਾਂ ਜਾਣੂ ਕਰਾਵਾਂਗੇ ਉੱਥੇ ਜਾ ਕੇ, ਮੰਡੀ ਸਾਹਿਬ ਗੁਰਦੁਆਰੇ ਪਹੁੰਚ ਕੇ।
ਲਓ ਜੀ ਬਾਬਿਓ, ਪੰਜ ਕਿਲੋਮੀਟਰ ਦਾ ਸਫ਼ਰ ਆਪਣਾ ਰਹਿ ਗਿਆ, ਇੱਥੋਂ ਪਹੁੰਚਦੇ ਆ। ਤੇ ਬਾਰਿਸ਼ ਵਗੈਰਾ ਹੋ ਰਹੀ, ਉਹਦੇ ਕਰਕੇ ਸਾਨੂੰ ਬਹੁਤ ਦਿੱਕ- ਦਿੱਕਤ ਵੀ ਆ ਰਹੀ ਆ। ਤੇ ਬਾਰਿਸ਼ਾਂ ਦੇ ਮੌਸਮ ਆਪਣੇ ਪੰਜਾਬ 'ਚ ਵੀ ਹੋ ਰਹੀ ਆ, ਇੱਥੇ ਵੀ ਹੋ ਰਹੀ ਆ। ਥੋੜੀ ਜਿਹੀ ਪਰੇਸ਼ਾਨੀ ਜਿਹੀ ਆਉਂਦੀ ਹੈ ਕਿਉਂਕਿ ਜਿਹੜੀ ਡਰਾਈਵਿੰਗ ਆ ਉਹ ਹੁੰਦੀ ਆ ਸਲੋ, ਤੇਜ਼ ਆਪਾਂ ਚਲਾ ਨਹੀਂ ਸਕਦੇ, ਤੇ ਰਸਤਾ ਵੀ ਆਪਣਾ ਘੁੜ ਮੁੜ ਘੁੜ ਮੁੜ ਹੁੰਦਾ ਆ, ਤੇ ਥੱਲੇ ਚਿੱਕੜ ਵਗੈਰਾ ਹੋਇਆ ਹੁੰਦਾ, ਥੋੜਾ ਡਰ ਜਿਹਾ ਲੱਗਦਾ ਡਿੱਗਣ ਦਾ। ਤੇ ਜਿਹੜੇ ਆਪਣੇ ਭੈਣ ਭਰਾ ਇੱਧਰ ਨੂੰ ਆ ਰਹੇ ਆ ਘੁੰਮਣ ਲਈ ਆਹ ਦਿਨਾਂ ਦੇ ਵਿੱਚ ਤੇ ਬਾਰਿਸ਼ਾਂ ਹੋ ਰਹੀਆਂ ਆ, ਥੋੜਾ ਰੁਕ ਕੇ ਆਇਓ, ਜੂਨ ਜੁਲਾਈ 'ਚ ਆ ਜਿਓ, ਉਦੋਂ ਵਧੀਆ ਮੌਸਮ ਹੁੰਦਾ ਇੱਧਰ ਦਾ। ਬਾਕੀ ਆਪਾਂ ਮਿਲਦੇ ਆ ਤੁਹਾਨੂੰ ਜੀ ਮੰਡੀ ਜਾ ਕੇ ਮਿਲਦੇ ਆ। ਪੰਜ ਕਿਲੋਮੀਟਰ ਆਪਣਾ ਸਫ਼ਰ ਰਹਿ ਗਿਆ। ਤੇ ਚਲੋ ਬਾਬੇ ਦੀ ਕਿਰਪਾ ਨਾਲ ਵਧੀਆ ਸਫ਼ਰ ਆਪਣਾ ਲੰਘਿਆ ਸੀ ਤੇ ਗਾਂਹ ਵੀ ਲੰਘੇ ਵਧੀਆ। ਤੇ ਕੱਲ ਨੂੰ ਆਪਾਂ ਕੋਸ਼ਿਸ਼ ਕਰਾਂਗੇ ਮੰਡੀ ਉਹ ਮਣੀਕਰਨ ਸਾਹਿਬ ਜਾਣ ਦੀ। ਅੱਜ ਤਾਂ ਜਾਇਆ ਨਹੀਂ ਜਾਣਾ ਕਿਉਂਕਿ ਟਾਈਮ ਬਹੁਤ ਹੋ ਗਿਆ, ਰਾਤ ਹੋਣ ਵਾਲੀ ਆ ਤੇ ਸਾਢੇ ਕੁ ਪੰਜ ਦਾ ਟਾਈਮ ਹੋ ਗਿਆ। ਬਾਕੀ ਮਿਲਦੇ ਤੁਹਾਨੂੰ ਜੀ ਆਪਾਂ ਮੰਡੀ ਜਾ ਕੇ। ਹਾਂਜੀ ਬਾਬੇ, ਤੁਸੀਂ ਵੇਖ ਸਕਦੇ ਹੋ ਵੀ ਸੇਮ ਟੂ ਸੇਮ ਜਿਹੜਾ ਲੰਡਨ ਦਾ ਪੁਲ ਇੱਥੇ ਬਣਿਆ ਹੋਇਆ, ਐਦਾਂ ਦਾ ਕੁਝ ਵਿਊ ਹੁੰਦਾ ਲੰਡਨ ਦੇ ਪੁਲ ਦਾ ਵੀ, ਇਹ ਵੀ ਕੁਝ ਉਦਾਂ ਦਾ ਹੀ ਆ, ਤੁਸੀਂ ਵੇਖ ਸਕਦੇ ਹੋ ਨਾ। ਤੇ ਇਹ ਨਦੀ ਆ, ਬਸ ਇਹ ਨਦੀ ਰੁਕੀ ਪਈ ਐ ਦਾ, ਪਰ ਬਹੁਤ ਸੋਹਣਾ ਲੱਗ ਰਿਹਾ ਇੱਥੇ। ਪਿੱਛੇ ਮੇਰੇ ਤੁਸੀਂ ਵਿਊ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਵਿਊ ਇੱਥੋਂ ਦਾ। ਤੇ ਮੰਡੀ ਦੇ ਵਿੱਚ ਆਪਾਂ ਐਂਟਰੀ ਮਾਰਤੀ ਆ ਤੇ ਇੱਥੋਂ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ ਜਾਂਦੇ ਆ। ਤੁਸੀਂ ਵੇਖ ਸਕਦੇ ਹੋ ਵੀ ਲਾਗੋਂ ਤੁਹਾਨੂੰ ਵਿਖਾ ਦਿੰਦੇ ਆਪਾਂ ਪੁਲ ਦਾ ਵਿਊ ਥੋੜਾ ਜਿਹਾ। ਘੈਂਟ ਲੱਗ ਰਿਹਾ ਨਾ ਕੰਮ।